ਹਰ ਹਰ ਧਰਮ 'ਚ ਇੱਦਾਂ ਦੀ ਜਾਤਾਂ ਪਾਤਾਂ ਹੈ, ਭਾਵੇਂ ਇਸਲਾਮ ਵੇਖ ਲਓ, ਕ੍ਰਿਸਚਨ ਵੇਖ ਲਓ, ਸਾਰਿਆਂ 'ਚ ਹੈ ਨੇ। ਤੇ ਹਿੰਦੂ ਧਰਮ 'ਚ ਵੀ ਹੈ ਨੇ। ਸਭ ਤੋਂ ਉੱਪਰ ਆਉਂਦੇ ਨੇ ਬ੍ਰਾਹਮਣ, ਫਿਰ ਕਸ਼ੱਤਰੀਏ, ਫਿਰ ਵੈਸ ਵੈਸ਼ੀਅਸ, ਫਿਰ ਸੂਦਰਾ ਤੇ ਫਿਰ ਐਂਡ ਤੇ ਆਉਂਦਾ ਦਲਿਤ, ਅਨਟੱਚੇਬਲ, ਵੀ ਜਿਨ੍ਹਾਂ ਨੂੰ ਛੂਹਣਾ ਵੀ ਮਨਾ ਹੈ। ਲੋਕੀ
ਹੂੰ।
ਡਾਕਟਰ ਅੰਬੇਦਕਰ ਦੇ ਜਦੋਂ ਜਦੋਂ ਛੋਟੇ ਸੀ ਨਾ, ਤੂੰ ਤੇ ਨਾਈ ਕੋਲ ਜਾਣਾ ਨਾ ਵੱਡੇ ਵੱਡੇ ਸਲੂਨਾਂ ਤੇ, ਉਹਨਾਂ ਦੀ ਭੈਣ ਉਹਨਾਂ ਦੇ ਵਾਲ ਕੱਟਦੀ ਸੀ। ਡਾਕਟਰ ਅੰਬੇਦਕਰ ਦੀ ਭੈਣ ਉਹਨਾਂ ਦੇ,
ਕਿਉਂਕਿ ਹੋਰ ਕਿਸੇ ਨੂੰ ਅਲਾਉ ਨਹੀਂ ਹੈ ਕੱਟਣਾ, ਹੱਥ ਲਾਉਣਾ।
ਹਾਂ ਹਾਂ, ਕੋਈ ਨਹੀਂ ਸੀ ਕੱਟਦਾ ਕੋਈ। ਇੱਥੋਂ ਤੱਕ ਕਿ ਜਿਹੜੇ ਮੱਝਾਂ ਨਹੀਂ ਮੁੰਨਦੇ, ਗਾਵਾਂ ਮੁੰਨਦੇ, ਉਹਨਾਂ ਕੋਲ ਵੀ ਡਾਕਟਰ ਸਾਹਿਬ ਕਈ ਵਾਰੀ ਗਏ ਨੇ ਵੀ ਮੇਰੇ ਵਾਲ ਕੱਟ ਦਿਓ।
ਹੂੰ
ਉਹ ਕਹਿੰਦੇ ਸੀ ਅਸੀਂ ਪਸ਼ੂਆਂ ਦੇ ਵਾਲ ਕੱਟ ਦਾਂਗੇ ਪਰ ਤੇਰੇ ਵਾਲ, ਗੈਟ ਆਊਟ। ਇੱਥੋਂ ਤੱਕ ਨਫ਼ਰਤ ਹੁੰਦੀ ਸੀ ਇਹਨਾਂ ਦਲਿਤਾਂ ਭੈਣ ਭਰਾਵਾਂ ਦੇ ਨਾਲ, ਤੇ ਅੱਜ ਵੀ ਹੋ ਰਹੀ ਏ, ਅੱਜ ਵੀ ਇਹ ਖਤਮ ਨਹੀਂ ਹੋ ਗਈ। ਪਰ ਉਸ ਬੰਦੇ ਨੇ ਯਾਰ ਇੰਨੀਆਂ ਡਿਗਰੀਆਂ, ਤੂੰ ਸੋਚ ਫਰੈਸ਼ ਭਾਜੀ, ਉਹਨਾਂ ਨੂੰ ਤਾਂ ਸਕੂਲ ਜਾਣ ਦਾ ਅਧਿਕਾਰ ਨਹੀਂ ਸੀ ਹੈ, ਸਕੂਲ ਪੜ੍ਹਨ ਦਾ ਅਧਿਕਾਰ ਨਹੀਂ ਸੀ ਹੈ, ਵੇਖਣ ਵੱਲ ਦਾ ਅਧਿਕਾਰ ਨਹੀਂ ਸੀ ਹੈ। ਤੇ ਉਹ ਬੰਦਾ ਜਿਨ੍ਹਾਂ ਨੂੰ ਫਰੈਸ਼ੀ ਭਾਜੀ ਸਕੂਲ ਵੱਲ ਵੇਖਣ ਦਾ ਅਧਿਕਾਰ ਨਹੀਂ ਸੀ, ਉਹ ਬੰਦੇ ਨੇ ਇੰਡੀਆ ਦਾ ਕਾਨੂੰਨ ਲਿਖ ਛੱਡਿਆ। ਇਹ ਇੱਥੋਂ ਮੋਟੀਵੇਟ ਮਿਲਦੇ ਨੇ ਜਦੋਂ ਲੋਕਾਂ ਨੂੰ, ਲੂਣ ਕੰਡੇ ਖੜੇ ਹੋ ਜਾਂਦੇ ਬੰਦਿਆਂ ਨੂੰ, ਜਿਹੜੇ ਬੰਦੇ ਕਹਿੰਦੇ ਨੇ ਯਾਰ ਅਸੀਂ ਕੀ ਕਰਾਂਗੇ, ਸਾਨੂੰ ਤੇ ਅਧਿਕਾਰ ਨਹੀਂ ਹੈ, ਤੇ ਉਹਨਾਂ ਨੂੰ ਕਿਹੜਾ ਅਧਿਕਾਰ ਸੀ? ਇਹ ਸਮਝੇ ਗੱਲ, ਜਿਨ੍ਹਾਂ ਨੇ ਕੁਝ ਬਣਨਾ ਹੁੰਦਾ ਫਰੈਸ਼ੀ ਭਾਜੀ ਉਹ ਬਣ ਜਾਂਦੇ ਨੇ।
ਹੂੰ ਹੂੰ
ਤੇ ਡਾਕਟਰ ਅੰਬੇਦਕਰ ਸਾਹਿਬ ਸੀ ਚੌਦਾਂ ਭੈਣ ਭਰਾ ਟੋਟਲ। ਉੱਨੀ ਸੌ ਇਕਾਨਵੇਂ ਚ ਇਹਨਾਂ ਦਾ ਜਨਮ ਹੋਇਆ ਇੱਕ ਫੌਜੀ ਸ਼ੈਣੀ ਚ, ਕਿਉਂਕਿ ਇਹਨਾਂ ਦਾ ਜਿਹੜਾ ਡੈਡੀ ਸੀ ਸੂਬੇਦਾਰ ਸੀ, ਹੈ ਨੀਵੀਂ ਜਾਤ ਦੇ ਸੀ, ਪਤਾ ਨਹੀਂ ਕਿੱਦਾਂ ਵਿਚਾਰੇ ਯਾਰ ਫੌਜ ਚ ਭਰਤੀ ਹੋ ਗਏ। ਕਿਉਂਕਿ ਇਹਨਾਂ ਦਾ ਦਾਦਾ ਵੀ ਨਾ, ਡਾਕਟਰ ਅੰਬੇਦਕਰ ਦਾ ਦਾਦਾ ਵੀ ਫੌਜ ਚ ਹੁੰਦਾ ਸੀ, ਹੌਲਦਾਰ ਸੀ, ਠੀਕ ਹੈ। ਫਿਰ ਇਹਨਾਂ ਦੇ ਡੈਡੀ ਆਏ ਤੇ ਇਹਨਾਂ ਦਾ ਜਨਮ ਵੀ ਮੱਧ ਪ੍ਰਦੇਸ਼ ਇੱਕ ਛਾਉਣੀ 'ਚ ਹੋਇਆ, ਇੰਦੌਰ ਛਾਉਣੀ 'ਚ ਹੋਇਆ। ਉਸ ਤੋਂ ਬਾਅਦ ਇਹ ਬੰਬਈ ਆ ਗਏ, ਸਤਾਰਾ ਇੱਕ ਇਲਾਕਾ ਸਤਾਰਾ, ਉੱਥੇ ਆ ਕੇ ਰਹਿਣ ਲੱਗ ਪਏ। ਉੱਥੇ ਜਦੋਂ ਇਹਨਾਂ ਦੀ ਸਕੂਲ 'ਚ ਐਡਮਿਸ਼ਨ ਹੋਈ, ਸਕੂਲ 'ਚ ਐਡਮਿਸ਼ਨ ਵੀ ਨਹੀਂ ਸੀ ਹੁੰਦੀ। ਇਹਨਾਂ ਦਾ ਡੈਡੀ ਜਿਹੜਾ ਸੀ ਨਾ ਸੂਬੇਦਾਰ, ਤੈਨੂੰ ਮੈਂ ਦੱਸਣ ਡਿਆ ਫੌਜ ਸੀ, ਉਹਦੀ ਚੱਲ ਅੰਗਰੇਜ਼ਾਂ ਨਾਲ ਜਾਣ ਪਛਾਣ ਹੈ ਸੀ ਮਾੜੀ ਮੋਟੀ, ਉਹਨੇ ਸਿਫਾਰਿਸ਼ ਸਫੁਰਸ਼ ਕਰਕੇ ਵੀ ਮੇਰਾ ਮੁੰਡਾ ਯਾਰ ਉਹਨੂੰ ਬੜਾ ਪੜ੍ਹਨ ਦਾ ਸ਼ੌਂਕ ਹੈ, ਰਖਾ ਦਿਓ। ਤੇ ਜਦੋਂ ਗਏ ਨਾ, ਉਹਨਾਂ ਨੇ ਕਿਹਾ ਵੀ ਪਹਿਲੀ ਗੱਲ ਇਹਨੂੰ ਟਾਟ ਆਪਣਾ ਲੈ ਕੇ ਆਉਣਾ ਪਏਗਾ ਜੇ ਅਸੀਂ ਦਾਖਲ ਕਰਨਾ ਸਕੂਲ, ਟਾਟ ਇਹਨੂੰ ਆਪਣਾ ਲੈ ਕੇ ਆਉਣਾ ਪਏਗਾ। ਦੂਸਰੇ ਨੰਬਰ ਤੇ ਕਿ ਜਿਹੜਾ ਸਕੂਲ 'ਚ ਪਾਣੀ ਨਹੀਂ ਹੁੰਦਾ, ਉਸ ਟਾਈਮ ਤੇ ਘੜੇ ਹੁੰਦੇ ਸੀ, ਨਲਕੇ ਵੀ ਨਹੀਂ ਸੀ ਹੁੰਦੇ, ਘੜੇ ਸੀ, ਵੀ ਪਾਣੀ ਵੀ ਨਹੀਂ ਇੱਥੋਂ ਪੀਣਾ ਘੜੇ ਤੋਂ। ਬਾਕੀ ਸਾਰੇ ਬੱਚੇ ਘੜੇ ਤੋਂ ਪਾਣੀ ਪੀਂਦੇ ਸੀ।
ਹੂੰ
ਡਾਕਟਰ ਸਾਹਿਬ ਤੇ ਇਹਨਾਂ ਦਾ ਭਰਾ ਪਾਣੀ ਨਹੀਂ ਸੀ ਪੀ ਸਕਦੇ ਘੜੇ ਤੋਂ, ਤੇ ਸਿਰਫ ਇਹਨਾਂ ਨੂੰ ਇੱਕ ਚਪੜਾਸੀ ਪਾਣੀ ਪਿਆਉਂਦਾ ਹੁੰਦਾ ਸੀ। ਤੇ ਜਿਸ ਦਿਨ ਉਹ ਚਪੜਾਸੀ ਨੇ ਨਹੀਂ ਆਉਣਾ ਸਕੂਲ, ਡਾਕਟਰ ਸਾਹਿਬ ਨੇ ਪਿਆਸੇ ਰਹਿਣਾ। ਤੇ ਜਿੱਦਣ ਇਹ ਕਲਾਸ ਤੇ ਬਾਹਰ ਬਹਿ ਕੇ ਪੜ੍ਹਦੇ ਸੀ, ਤੇ ਜਦੋਂ ਮਾਸਟਰ ਨੇ ਕੋਈ ਆਵਾਜ਼ ਮਾਰ ਲੈਣੀ ਨਾ ਵੀ ਆ ਕੇ ਸਮਝਾ ਬਲੈਕ ਬੋਰਡ ਤੇ, ਤੇ ਲੋਕਾਂ ਨੇ ਆਪਣੇ ਟਿਫਨ ਰੋਟੀ ਵਾਲੇ ਡੱਬੇ ਲੁਕੋ ਲੈਣੇ ਬੱਚਿਆਂ ਵਾਲੇ, ਵੀ ਇਹਦਾ ਪਰਛਾਵਾਂ ਨਾ ਕਿਤੇ ਪੈ ਜੇ। ਯਾਨੀ ਕਿ ਐਦਾਂ ਦਾ ਬੱਚਾ ਯਾਰ ਇੰਡੀਆ ਦਾ ਕਾਨੂੰਨ ਲੈ ਸਕਦਾ ਫਿਰ ਜੀ ਭਾਜੀ, ਤੇ ਫਿਰ ਤੇ ਤੂੰ ਸੋਚ ਦੁਨੀਆ ਦੇ ਕੁਝ ਵੀ ਹੋ ਸਕਦਾ, ਨਥਿੰਗ is impossible, ਸਮਝਿਆ?